ਇਸ ਵੇਲੇ ਦੀ ਵੱਡੀ ਖਬਰ, ਹਰਿਆਣਾ ਦੇ ਮੁੱਖ ਮੰਤਰੀ ਹੋਣਗੇ ਨਾਇਬ ਸੈਣੀ। ਜੀ ਹਾਂ, ਵਿਧਾਇਕ ਦਲ ਦੀ ਮੀਟਿੰਗ ਦੇ ਵਿੱਚ ਨਾਇਬ ਸੈਣੀ ਦੇ ਨਾਂ ਤੇ ਮੋਹਰ ਲੱਗੀ ਹੈ। ਜੀ ਹਾਂ, ਵਿਧਾਇਕ ਦਲ ਦੀ ਮੀਟਿੰਗ ਦੇ ਵਿੱਚ ਇਹ ਅਹਿਮ ਫੈਸਲਾ ਲਿਆ ਗਿਆ ਕਿ ਨਾਇਬ ਸਿੰਘ ਸੈਣੀ ਹੁਣ ਹਰਿਆਣਾ ਦੇ ਮੁੱਖ ਮੰਤਰੀ ਹੋਣਗੇ ਤੇ ਅੱਜ ਸ਼ਾਮ 5 ਵਜੇ ਉਹ ਸੀਐਮ ਦੇ ਅਹੁਦੇ ਤੋਂ ਸਹੁੰ ਚੁੱਕਣਗੇ। ਜੀ ਹਾਂ, ਦੱਸ ਦਈਏ ਕਿ ਸਹੁੰ ਚੁੱਕ ਸਮਾਗਮ ਸ਼ਾਮ ਦੇ 5 ਵਜੇ ਅੱਜ ਹੀ ਹੋਵੇਗਾ ਅਤੇ ਹੁਣ ਹਰਿਆਣਾ ਦੇ ਸੀਐਮ ਹੋਣਗੇ ਨਾਇਬ ਸੈਣੀ। ਦੱਸ ਦਈਏ ਕਿ ਇਸ ਤੋਂ ਪਹਿਲਾਂ ਸੀਐਮ ਮਨੋਹਰ ਲਾਲ ਖੱਟੜ ਦੇ ਵੱਲੋਂ ਸੀਐਮ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਉਹ ਅਸਤੀਫਾ ਰਾਜਪਾਲ ਨੂੰ ਸੌਂਪਦੇ ਨੇ। ਤਾਂ ਦੱਸ ਦਈਏ ਕਿ ਉਸ ਤੋਂ ਬਾਅਦ ਵਿਧਾਇਕ ਦਲ ਦੀ ਅਹਿਮ ਬੈਠਕ ਹੁੰਦੀ ਹੈ ਤੇ ਇਸ ਬੈਠਕ ਦੇ ਵਿੱਚ ਵਿਚਾਰ ਚਰਚਾ ਹੁੰਦੀ ਹੈ। ਤਾਂ ਇਸ ਬੈਠਕ ਦੇ ਵਿੱਚ ਅਹਿਮ ਫੈਸਲਾ ਲਿਆ ਜਾਂਦਾ ਹੈ ਕਿ ਹੁਣ ਅਗਲੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਹੋਣਗੇ। ਜੀ ਹਾਂ, ਦੱਸ ਦਈਏ ਕਿ ਨਾਇਬ ਸੈਣੀ ਜੋ ਅੱਜ ਸ਼ਾਮ 5 ਵਜੇ ਦੇ ਕਰੀਬ ਸਹੁੰ ਚੁੱਕਣਗੇ ਸੀਐਮ ਦੇ ਅਹੁਦੇ ਵਜੋਂ। ਤਾਂ ਤੁਹਾਨੂੰ ਵੱਡੀ ਖਬਰ ਇਹ ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ Chardikla Time TV ਤੇ ਕਿ ਹੁਣ ਹਰਿਆਣਾ ਦੇ ਸੀਐਮ ਹੋਣਗੇ ਨਾਇਬ ਸੈਣੀ, ਜੋ ਅੱਜ ਸੀਐਮ ਦੇ ਅਹੁਦੇ ਵਜੋਂ ਸ਼ਾਮ 5 ਵਜੇ ਸਹੁੰ ਚੁੱਕਣਗੇ।